ਭਾਈ ਕਨਈਆ ਜੀ ਉਹ ਤਾਂ ਭਾਈ ਜੱਤਾ ਜੋ ਹੋਣੀ ਅਸੀਂ ਤਿਆਰ ਕਰਕੇ ਤੇ ਇਹਦੇ ਵਾਸਤੇ ਮਤਲਬ ਹਰ ਪੀੜਤਾ ਦੇ ਵਾਸਤੇ ਅਸੀਂ ਅੱਜ 600 ਬੋਰੀ ਦਾ ਸਾਡਾ ਟਾਰਗੇਟ ਹੈ ਬਣਨ ਦਾ ਔਰ ਸਾਡਾ ਜਿਹੜਾ ਨੇ ਉਹ ਸਾਡਾ 4-5 ਪਿੰਡ ਜਿਹੜੇ ਕਵਰ ਕਰਨ ਦਾ ਪ੍ਰੋਗਰਾਮ ਇਹ ਅੱਜ ਫਤਿਹਵਾਲਾ ਨਗਰ ਦੇ ਵਿੱਚ ਅਸੀਂ ਸਾਰੇ ਪਿੰਡ ਦੀਆਂ ਪਹਿਲਾਂ ਤਰਤੀਬ ਵਾਰ ਪਰਚੀਆਂ ਕੱਟ ਕੇ ਤੇ ਉਹਨਾਂ ਨੂੰ ਪ੍ਰਤੀ ਏਕੜ ਦੋ ਬੋਰੀਆਂ ਜਿਹੜੀ ਆ ਉਹ ਬੋਰੀ ਜਿਹੜੀ ਆ ਉਹ ਬਾਬਾ ਜੀ ਦੇ ਅਸ਼ੀਰਵਾਦ ਦੇ ਨਾਲ ਵੰਡੇ ਜਾ ਰਹੀ ਆ ਜੀ ਬਾਬਾ ਸ੍ਰੀਮਾਨ ਸੰਤੂ ਬਾਬਾ ਅਵਾਰ ਸਿੰਘ ਸਾਹਿਬ ਜੀ ਗਿਆਨੀ ਕੁਮਿੰਦਰ ਸਿੰਘ ਜੀ ਨੰਬਰ ਦਾ ਤਾਰਾ ਸਿੰਘ ਜੀ ਸਦਾ ਲਾਉੜਾ ਸਾਹਿਬ ਜੀ ਆਰਤੀਆ ਭਾਈ ਜਰਾਂ ਸਾਰਿਆਂ ਦੇ ਸਹਿਯੋਗ ਦੇ ਨਾਲ ਜੀ ਤੇ ਇਹਦੇ ਵਿੱਚ ਇਹ ਪ੍ਰੋਗਰਾਮ ਬਣਾਇਆ ਜੀ 1 ਕਿੱਲੇ ਤੋਂ ਲੈ ਕੇ 5 ਕਿੱਲੇ ਤੱਕ ਅਸੀਂ ਜਿਹੜੀ ਆ ਉਹ ਖਾਦ ਜਿਹੜੀ ਆ ਪ੍ਰਤੀ ਏਕੜ ਦੋ ਬੋਰੀਆਂ ਦੇਣ ਦਾ ਜਿਹੜਾ ਇਹ ਪ੍ਰੋਗਰਾਮ ਲੱਗਿਆ ਆ ਜੀ ਤੇ ਇਸ ਸਮੇਂ ਦੇ ਉੱਤੇ ਮੈਂ ਸਭ ਤੋਂ ਵੱਡਾ ਧੰਨਵਾਦ ਕਰਦਾ ਬਾਬਾ ਜੀ ਦਾ ਦਾਸ ਨੇ ਰਾਤ ਹੀ ਬਾਬਾ ਜੀ ਦੇ ਨਾਲ ਗੁਰਮਤਾ ਕੀਤਾ ਕਾਲੀ ਕਹਿੰਦੇ ਕਿ ਆਪਾਂ ਕੱਲ ਨੂੰ ਮਹੂਰਤ ਕਰ ਦਈਏ ਫਿਰ ਅਸੀਂ ਜੀਉਰ ਸਾਹਿਬ ਨੂੰ ਜਾਣਾ ਨੇ ਤੇ ਅਸੀਂ ਇਹਨਾਂ ਦਾ ਵੀ ਬਹੁਤ-ਬਹੁਤ ਤੁਹਾਨੂੰ ਵੱਡਾ ਧੰਵਾਦ ਕਰਾ ਧੰਵਾਦੇ ਹਾਂ ਕਿਉਂਕਿ ਜਿਨ੍ਹਾਂ ਨੇ ਉੱਚੇ-ਉੱਚੇ ਤੌਰ ਤੇ ਯੋਗ ਕਰਕੇ ਸਾਡੇ ਇੱਕ ਮੰਨ ਦੀ ਇੱਛਾ ਸੀ ਵੀ ਇਸ ਸ਼ੁਭ ਕਾਰਜ ਦਾ ਜਿਹੜੇ ਕਿਉਂਕਿ ਹਰ ਪੀੜਤਾ ਦਾ ਬਹੁਤ ਵੱਡਾ ਨੁਕਸਾਨ ਹੋ ਚੁੱਕਾ ਜੇ ਅਸੀਂ ਕਹੀਏ ਇਹ ਨਹੀਂ ਖਾਦ ਨਾਲ ਉਹਨਾਂ ਦੀ ਪਰਪਾਈ ਹੋ ਜੂ ਨਹੀਂ ਹੋਏਗੀ ਲੇਕਿਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਗੁਰਦਾ ਕਿ ਕਾਲ ਖਾਏ ਕਾ ਹੱਥੋਂ ਦੇ ਮਾਨ ਕਾ ਰਾਹ ਪਛਾਣੇ ਸੇ ਤੇ ਉਸ ਹੁਕਮ ਨੂੰ ਜਾਣਦੇ ਹੋਇਆਂ ਇਹ ਸਾਰੀਆਂ ਸੰਸਥਾਵਾਂ ਨੇ ਦਸਵੰਧ ਦੀ ਜਿਹੜੀ ਕਮਾਈ ਕੱਢ ਕੇ ਤੇ ਇਹ ਨਵਾਨਾ ਜਿਹਾ ਇੱਕ ਜਿਹੜਾ ਉਹ ਜਦਨ ਕੀਤਾ ਗਿਆ ਹੈ ਹਾਂਜੀ ਅਸੀਂ ਸਾਰੀਆਂ ਸੰਸਥਾਵਾਂ ਨੂੰ ਔਰ ਦਾਨੀ ਸੱਜਣਾ ਨੂੰ ਸਾਰਿਆਂ ਨੂੰ ਇਹ ਅਪੀਲ ਕਰਦੇ ਆਂ ਵੀ ਆਪਾਂ ਸਾਰੇ ਭਾਵੇਂ ਥਾਂ ਪਰ ਥਾਂ ਸੇਵਾ ਜਿਹੜੇ ਕਰ ਰਹੇ ਆਂ ਕਿਉਂਕਿ ਜਿਸ ਦਿਨ ਮੈਂ ਦਾਸ ਨੇ ਇੱਥੇ 100 ਗਟਾ ਚੋਕਰ ਦਾ ਵੰਡਿਆ ਸੀ ਤੇ ਉਸ ਦਿਨ ਇਹ ਮੈਨੂੰ ਮਹਿਸੂਸ ਹੋਇਆ ਵੀ ਕਈ ਜਿਹੜੀਆਂ ਸਮਗਰੀ ਜਿਹੜੀ ਆ ਉਹ ਗਲਤ ਫਾਦੇ ਵਿੱਚ ਜਾ ਰਹੀ ਆ ਲੋੜਵੰਦਾਂ ਤੋਂ ਬਿਨਾਂ ਜਿਹੜੀ ਆ ਉਹ ਵੰਡੀ ਜਾ ਰਹੀ ਹੈ ਜਿਨ੍ਹਾਂ ਨੂੰ ਲੋੜ ਨਹੀਂ ਜਿਨ੍ਹਾਂ ਦਾ ਨੁਕਸਾਨ ਨਹੀਂ ਹੋਇਆ ਫਿਰ ਇਹ ਉਸ ਦਿਨ ਤੋਂ ਇਹ ਇੱਕ ਮਤਲਬ ਵੀ ਅਸੀਂ ਤਰਦੇ ਵੀ ਕੀਤੀ ਆ ਆਪਣਾ ਬਣਾਇਆ ਵੀ ਜੇ ਜੂਰੀਆ ਖਾਦੀ ਜਿਹੜੀ ਇਹ ਵੰਡਾ ਜਿਹੜੀ ਉਹ ਇਸ ਤਰੀਕੇ ਦੇ ਨਾਲ ਕੀਤੀ ਜਾਵੇ ਤਾਂ ਅਸੀਂ ਸਾਰੀਆਂ ਸੰਸਥਾਵਾਂ ਨੂੰ ਇਹ ਬੇਨਤੀ ਕਰਦੇ ਹਾਂ ਦਾਨੀ ਸੱਜਣਾਂ ਨੂੰ ਵੀ ਜਿਤਨਾ ਵੀ ਹੋ ਸਕੇ ਵੱਧ ਤੋਂ ਵੱਧ ਦਸਵੰਧ ਇੱਕ ਵਾਈ ਕੱਢ ਕੇ ਇਸ ਜੱਗ ਦੇ ਵਿੱਚ ਹਿੱਸਾ ਜਿਹੜਾ ਉਹ ਪਾਇਆ ਜਾਵੇ ਜੀ ਸਾਹਿਬ ਜੀ ਇਹ ਭਾਈ ਕਨਈਆ ਜੀ ਮਾਨਵਤਾ ਸੰਸਥਾ ਜਿਹਦੀ ਅਸੀਂ ਬਾਬਾ ਜੀ ਬਲਵ ਸਿੰਘ ਹਣੀ ਅਸੀਂ ਸਾਰੇ ਇਲਾਕੇ ਨੇ ਰਲ ਕੇ ਦਾਲ ਬਾਬਾ ਬੀਬੀ ਜਾਂ ਦੇ ਮੁਖੀ ਸਤਬਾਬਾ ਬਤਾਰ ਸਿੰਘ ਜੀ ਦੇ ਅਸ਼ੀਰਵਾਦ ਨਾਲ ਇਹ ਸੰਸਥਾ ਸ਼ੁਰੂ ਕੀਤੀ ਸੀ ਇਹ ਸੰਸਥਾ ਨੇ 2000 ਬੋਰੀ ਯੂਰੀਆ ਦਾ ਟਾਰਗੇਟ ਰੱਖਿਆ ਸੀ ਅੱਜ 600 ਬੋਰੀ ਯੂਰੀਆ ਜਿਹੜੀ ਉਹ ਵੰਡੀ ਜਾਣੀ ਆ ਫੱਤੇ ਵਾਲੇ ਪਿੰਡ ਦੇ ਵਿੱਚ ਅਸੀਂ ਸਾਰੇ ਸਾਥੀਆਂ ਨੇ ਇੱਕ ਪ੍ਰੋਗਰਾਮ ਬਣਾਇਆ ਕਿ ਸਾਰੇ ਪਿੰਡ ਜਿਹੜੇ ਪਿੰਡ ਦੇ ਵਿੱਚ ਜਾਓ ਉਹ ਉਸ ਨੂੰ ਇੱਕ ਪੂਰਾ ਕਰ ਦਿੱਤਾ ਜਾਵੇ ਉਸ ਤੋਂ ਬਾਅਦ ਫਿਰ ਅਗਲੇ ਪਿੰਡ ਇਹ ਖਾਦ ਵੰਡਣ ਦਾ ਪ੍ਰੋਗਰਾਮ ਇਸ ਕਰਕੇ ਬਣਿਆ ਜਿਹੜਾ ਹਰ ਪਿੰਡ ਦਾ ਵਿੱਚ ਚੱਕਰ ਲਗਾਇਆ ਤੇ ਆਪਣੇ ਪੰਜਾਬ ਦੇ ਤੁਹਾਨੂੰ ਪਤਾ ਹੋਵੇ ਆਪਾਂ ਪੰਜਾਬੀ ਆਪਾਂ ਸਿੱਖ ਆਪਣੇ ਭਾਈਚਾਰਾ ਲੰਗਰ ਨਾਲ ਉਹਨੂੰ ਬਹੁਤ ਤਕੜੇ ਆ ਉੱਥੋਂ ਇਹ ਆਵਾਜ਼ ਆਈ ਸੀ ਕਿ ਲੰਗਰ ਵਾਸ ਸਾਡੇ ਕੋਲ ਬਹੁਤ ਆ ਹੁਣ ਸਾਡੀ ਜਿਹੜੀ ਅਗਲੀ ਆਉਣ ਵਾਲੀ ਕਣਕ ਵਾਲੀ ਫਸਲ ਆ ਉਹ ਬਜਾਉਣ ਵਾਸਤੇ ਸਾਡੀ ਮਦਦ ਕੀਤੀ ਜਾਵੇ ਫਿਰ ਮੈਂ ਸਰਦਾਰ ਮਲੂਬ ਸਿੰਘ ਨੇ ਤੇ ਹੋਰ ਸਾਰੇ ਆਪਣੇ ਆਪਣੇ ਸੁਝਤਾ ਨੇ ਇਹ ਰੱਖ ਰੱਖ ਕੇ ਮਸ਼ਵਰਾ ਬਣਾਇਆ ਵੀ ਆਪਾਂ ਯੂਰੀਆ ਖਾਦ ਦੀ ਵੀ ਹਰ ਪੀੜਤਾਂ ਦੀ ਮਤ ਕਰੀਏ ਫਿਰ ਅਸੀਂ ਪੰਜ ਕਿਲੇ ਤੱਕ ਇਹ ਰੱਖਿਆ ਵੀ ਇੱਕ ਕਿੱਲੇ ਨੂੰ ਦੋ ਬੋਰੀਆਂ ਜਿਹਦੇ ਪੰਜ ਕਿਲੇ ਖਰਾਬ ਹੋਇਆ ਉਹਨੂੰ 10 ਬੋਰੀਆਂ ਤੇ ਜਵੀਰਪਾਲ ਕਿਸੇ ਦੀ ਵੱਧ ਵੀ ਆ ਉਹਨੂੰ ਪੰਜ ਕਿਲੇ ਸਿਰਫ ਦਿੱਤੇ ਜਾਣਗੇ ਅੱਜ ਬਹੁਤ ਇਸ ਕਮਰੇ ਵਿੱਚ ਵਢਪਾਗਾ ਦੇਣਾ ਬਾਬੇ ਸ਼ੇਰ ਪਾਸ਼ਾ ਤੋਂ ਵਰਸਾਏ ਹੋਏ ਮਹਾਨ ਬਹਾਦਰ ਬਾਬਾ ਬਿਧੀਚੰਦ ਜੀ ਉਹਨਾਂ ਦੀ 12ਵੀਂ ਥਾਂ ਤੇ ਅਣਸ ਬਣਸ ਮਹਾਨ ਸੰਤਮਾਪੁਰ ਬਾਬਾ ਉਤਾਰ ਸਿੰਘ ਜੀ ਉਹ ਕਿਤੇ ਬਾਹਰ ਗਏ ਹੋਣ ਕਰਕੇ ਉਹਨਾਂ ਦੇ ਸਪੁੱਤਰ ਹੁਣ ਅਰਧਪੁੱਤਰ ਸੰਤ ਬਾਬਾ ਪ੍ਰੇਮ ਸਿੰਘ ਜੀ ਇੱਥੇ ਹਾਜ਼ਰ ਹੋਏ ਆ ਆਪਣੇ ਬਾਬਾ ਸੁਬੇਕ ਸਿੰਘ ਜੀ ਵੱਲੋਂ ਵੀ ਇੱਥੇ ਸਿੰਘ ਆਇਆ ਸੰਤ ਬਾਬਾ ਭਪਿੰਦਰ ਸਿੰਘ ਜੀ ਉਹ ਵੀ ਇੱਥੇ ਆਇਆ ਤੇ ਆਪਣੇ ਸਾਡੇ ਆਰਧਿਆ ਭਾਈਚਾਰੇ ਵੱਲੋਂ ਸੰਤ ਬਾਬਾ ਮਲੂਖ ਸਿੰਘ ਹਣੀ ਬਾਉ ਡੱਬ ਜੀ ਵਿਜੇ ਸੈਠੀ ਜੀ ਹੋਰ ਮੈਂ ਜੇ ਮੇਰਾ ਖਿਆਲ ਜੇ ਨਾਮ ਲੈਣ ਲੱਗਾ ਤੇ ਬੜੀ ਲੰਮੀ ਲਿਸਟ ਬਣ ਜਾਂਦੀ ਆ ਤੇ ਹੋਰ ਅਸੀਂ ਅਪੀਲ ਕਰਦੇ ਆ ਵੀ ਹਰ ਪੀਰਤਾ ਜਿਹੜੇ ਇਸ ਇਲਾਕੇ ਦੇ ਅੱਜ ਬੜੀ ਦੁੱਖ ਦੀ ਘੜੀ ਆ ਤੇ ਆਪਾਂ ਇਹਨਾਂ ਦਾ ਜਿਹੜਾ ਵੀ ਕੋਈ ਕਰ ਸਕਦਾ ਜਿਹਦੇ ਵਿੱਚ ਹਿੱਸਾ ਪਾਵੇ ਤੇ ਆਪਾਂ ਵੱਧ ਤੋਂ ਵੱਧ ਇਹਨਾਂ ਦਾ ਸਹਿਯੋਗ ਕਰੀਏ ਕਿਉਂਕਿ ਇਹ ਜਿਹੜਾ ਅੱਜ ਅਸੀਂ ਕੁਝ ਕਰ ਰਹੇ ਆ ਜਿਹਦੇ ਨਾਲ ਕੁਝ ਵੀ ਨਹੀਂ ਬਣਨ ਵਾਲਾ ਸੀ ਵੇਖਿਆ ਲੋਕਾਂ ਦੇ ਟਰੈਕਟਰ ਦੱਬੇ ਗਏ ਆ ਮੱਝਾਂ ਦਬੀਆਂ ਗਈਆਂ ਇਹ ਤਾਂ ਤੁੱਛ ਜਿਹਾ ਕੰਮ ਆ ਜੋ ਅੱਜ ਭਾਈ ਕਨਿਆ ਜੀ ਸਭਾ ਵੱਲੋਂ ਦਿੱਤਾ ਜਾ ਰਿਹਾ ਮੈਂ ਸਾਰੇ ਇਲਾਕੇ ਦੇ ਦਾਨੀ ਫਜਰਾਂ ਨੂੰ ਇਹ ਬੇਨਤੀ ਕਰਦਾ ਕਿ ਇਹਦੇ ਵਿੱਚ ਵੱਧ ਤੋਂ ਵੱਧ ਹਸਲ ਆ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਆਪ ਜੀ ਨੇ ਪਹਿਲਾਂ ਗਿਆਨੀ ਜੀ ਪਾਸੋਂ ਜੌੜਾ ਸਿੰਘ ਜੌੜਾ ਜੀ ਪਾਸੋਂ ਆਪ ਜੀ ਨੇ ਸਰਵਣ ਕੀਤਾ ਹੀ ਆ ਕਿ ਇਹ ਇਹਨਾਂ ਗੁਰਮਖਾਨੇ ਸੰਸਥਾ ਬਣਾਈ ਭਾਈ ਕਨਿਆ ਜੀ ਮਾਨੂੰ ਤਾਂ ਸੰਸਥਾ ਔਰ ਰਾੜ ਕਰਕੇ ਸਾਰੀ ਸੰਗਤ ਦੇ ਸਹਿਯੋਗ ਨਾਲ ਆੜਤੀਆ ਭਾਈਚਾਰੇ ਦੇ ਸਹਿਯੋਗ ਨਾਲ ਮਹਾਂਪੁਰਖਾਂ ਦੀ ਪ੍ਰੇਰਣਾ ਦੇ ਨਾਲ ਸੋ ਗੁਰਮਖਾਨ ਨੇ ਇਹ ਉਦਮ ਕੀਤਾ ਬਹੁਤ ਸਲਾਘਾਯੋਗ ਹੈ ਚਾਹੀਦਾ ਹੈ ਕਿਉਂਕਿ ਪੰਜਾਬ ਦੇ ਵਿੱਚ ਵੇਖੋ ਕਿੰਨੀ ਭਾਰੀ ਇਹ ਹੜਾਂ ਦੀ ਮਾਰ ਜੋ ਪਈ ਹੈ ਔਰ ਜਿਹਦੇ ਵਾਸਤੇ ਸੰਗਤਾਂ ਨੇ ਬੜੇ ਤਤਪਰ ਹੋ ਕਰਕੇ ਦੂਰੋਂ ਨੇੜਿਓਂ ਪੰਜਾਬ ਤੋਂ ਸਾਰਿਆਂ ਆ ਕਰਕੇ ਸੰਗਤਾਂ ਨੇ ਕੋਈ ਘਾਟ ਕਾਟ ਨਹੀਂ ਛੱਡੀ ਪਰ ਮੈਂ ਸਮਝਦਾ ਹਾਂ ਕਿ ਹੁਣ ਜਿੱਥੇ ਖਾਣ ਦੀ ਜਾਂ ਹੋਰ ਸਮੱਗਰੀ ਦੀ ਸੰਗਤਾਂ ਨੇ ਬਹੁਤ ਸੇਵਾ ਕੀਤੀ ਉਹਦੇ ਨਾਲ ਨਾਲ ਹੁਣ ਇਹ ਜੋ ਅੱਗੇ ਫਸਲ ਵੀ ਜਿਹੜੀ ਆ ਨਾ ਕਿਸਾਨਾਂ ਨੇ ਉਹਦੇ ਵਿੱਚ ਬਹੁਤ ਜ਼ਰੂਰੀ ਇਹ ਮਦਦ ਕਰਨੀ ਚਾਹੀਦੀ ਆ